Thank you Jesus hallelujah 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 dhanyavaad parmeshwar zinda samarth hi khudaan khuda pita prabhu yishu masi teri zinda presence vich aune lord apne kadman chon chok se dena rakh dya hoya khudaan ਇਸ ਪਲ ਦੀ ਖੁਸ਼ ਨੂੰ ਡਰ ਦਰ ਕੰਮ ਦੇ ਮਨਾਉਂਦੇ ਤੇਰਾ ਧੰਨਵਾਦ ਕਰਦੇ ਆਂ ਕਿਉਂਕਿ ਪਿਤਾ ਸਾਨੂੰ ਹਜ਼ਾਰ ਦਿਨਾਂ ਨਾਲ ਦੇਨੇ ਚੰਗਾ ਕਿ ਅਸੀਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਏ ਆਂ ਸੋ ਸਭ ਜਨ ਆਪਣੇ ਹੁੱਟਾ ਨੂੰ ਖੋਲਦੇ ਆ ਜਿੰਨੇ ਜਾਣੇ ਅੱਜ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਆਂ ਪਰਮੇਸ਼ਰ ਦੇ ਕੇ ਕਹਿੰਦੇ ਆ ਕਿ ਪਰਮੇਸ਼ਰ ਅਸੀਂ ਤੇਰਾ ਧੰਨਵਾਦ ਕਰਦੇ ਆਂ ਅੱਜ ਦੇ ਦਿਨ ਦੇ ਲਈ ਜੋ ਇੱਕ ਵਾਰ ਫਿਰ ਤੂੰ ਤੋਂ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਮੈਨੂੰ ਲੈ ਕੇ ਆਂਦਾ ਪਿਤਾ ਤੂੰ ਮੈਨੂੰ ਬLES ਕਰ ਰਿਹਾ ਪਰਮੇਸ਼ਰ ਖੁਦਾਵੰਦ ਤੇਰੀ ਦਇਆ ਤੇਰੀ ਕਰੂਣਾ ਤੁਸੀਂ ਆਏ ਨਹੀਂ ਬਲਕਿ ਲਿਆਏ ਗਏ ਆ ਪਰਮੇਸ਼ਰ ਨਾ ਤਬਾ ਨਾ ਤ ਸ਼ਕਤੀ ਨਾ ਪਰ ਤੇਰੀ ਆਤਮਾ ਦੇ ਦੁਆਰਾ ਪਿਤਾ ਖੁਦਾਵਨ ਅਸੀਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਤੇਰਾ ਆਨਰ ਕਰਦੇ ਹਾਂ ਅਸੀਂ ਜਾਣਦੇ ਹਾਂ ਉਹ ਹਜ਼ੂਰੀ ਹੈ ਉਹ ਪ੍ਰੈਜ਼ੈਂਸ ਹੈ ਪਰਮੇਸ਼ਰ ਖੁਦਾਵਨ ਜਿੱਥੇ ਆ ਕੇ ਜ਼ਿੰਦਗੀਆਂ ਹਾਲਾਤ ਪਰਮੇਸ਼ਰ ਤੂੰ ਜਨਰੇਸ਼ਨ ਤੱਕ ਸੇਵ ਨਹੀਂ ਛੱਡਦਾ ਸਭ ਜਣ ਕਹਿਣਾ ਸ਼ੁਰੂ ਕਰੋ ਕਿ ਖੁਦਾ ਆ ਮੈਂ ਵਿਸ਼ਵਾਸ ਕਰਦਾ ਕਿ ਤੂੰ ਅੱਜ ਮੇਰੇ ਹਾਲਾਤਾਂ ਨੂੰ ਮੇਰੇ ਜਨਰੇਸ਼ਨ ਤੱਕ ਤੂੰ ਮੈਨੂੰ ਛੂਏਗਾ ਖੁਦਾਵੰਤ ਤੂੰ ਮੇਰੀ ਇਹ ਕਿੱਕ ਜੀ ਨੂੰ ਛੂ ਕੇ ਬLES ਕਰੇਗਾ ਤੂੰ ਮੇਰੇ ਤੇ ਅਨੁਗ੍ਰਹਿ ਕਰੇਗਾ ਪਰਮੇਸ਼ਰ ਤੂੰ ਮੇਰੇ ਤੇ ਦਇਆ ਕਰੇਗਾ ਕਿਉਂਕਿ ਤੇਰੇ ਬਚਨ ਚ ਲਿਖਿਆ ਤੂੰ ਦਇਆ ਦਾ ਸਾਗਰ ਹੈਂ ਪਰਮੇਸ਼ਰ ਤੂੰ ਮਾਫੀ ਦੇਣ ਵਾਲਾ ਪਰਮੇਸ਼ਰ ਹੈ ਖੁਦਾਵੰ ਖੁਦਾ ਤੂੰ ਚੰਗਾ ਕਰਨ ਵਾਲਾ ਪਰਮੇਸ਼ਰ ਹੈ ਖੁਦਾਵੰ ਖੁਦਾ ਤੂੰ ਛੁਡਾਉਣ ਵਾਲਾ ਪਰਮੇਸ਼ਰ ਹੈ ਸਾਮਰਥੀ ਖੁਦਾਵੰ ਖੁਦਾ हे ਪਿਤਾ ਤੂੰ ਸਭ ਮੋਹਈਆ ਤੂੰ ਸਭ ਚੀਜ਼ਾਂ ਨੂੰ ਪਰਮੇਸ਼ਰ ਪੂਰਾ ਕਰਨ ਵਾਲਾ ਪਰਮੇਸ਼ਰ ਜਾਂ ਖੁਦਾਵਾਨ ਅਸੀਂ ਤੇਰਾ ਧੰਨਵਾਦ ਕਰਦੇ ਆ ਪਰਮੇਸ਼ਰ ਔਰ ਅਸੀਂ ਅੰਮ੍ਰਿਤ ਵੇਲੇ ਤਿਆਰੀ ਕਰਕੇ ਪਿਤਾ ਤੇਰੀ ਉਡੀਕ ਵਿੱਚ ਬੈਠੇ ਆ ਪਿਤਾ ਅਸੀਂ ਆਪਣੇ ਆਪ ਨੂੰ ਤੇਰੇ ਅੱਗੇ ਸਮਰਪਿਤ ਕਰਦੇ ਆ ਸਰੈਂਡਰ ਕਰਦੇ ਆ ਤੇਰੇ ਅੱਗੇ ਝੁਕਾ ਦਿੰਦੇ ਆ ਪਰਮੇਸ਼ਰ ਆਪਣੀ ਇੱਕ ਇੱਕ ਚੀਜ਼ ਨੂੰ ਤੇਰੇ ਹੱਥਾਂ 'ਚ ਤੇਰੇ ਲਹੂ 'ਚ ਦਿੰਦੇ ਆ ਪਰਮੇਸ਼ਰ ਤਾਂ ਕਿ ਖੁਦਾਯਾ ਤੇਰੀ ਦਇਆ ਨੂੰ ਮੈਂ ਦੇਖ ਸਕਾਂ ਔਰ वचन ਦੇ ਵਿੱਚ ਲਿਖਿਆ ਖੁਦਾਵਾਨ ਕਿ ਤੇਰਾ ਕਰੋਧ ਪਲ ਵਰਦਾ ਪਰ ਤੇਰੀ ਦਇਆ ਜੋ ਜੀਵਨ ਪਰ ਦਿਆ ਤੇਰੀ ਅਜੋਸ ਦੇ ਅਨੂਮੇ ਦੇ ਕੰਤਰੀ ਉਸ ਅਨੁਗ੍ਰਹਿ ਨੂੰ ਮੈਂ ਦੇਖਾਂ ਪਰਮੇਸ਼ਰ ਆਪਣੇ ਕਰਾਨਿਆਂ ਤੇ ਆਪਣੇ ਬੱਚਿਆਂ ਤੇ ਆਪਣੇ ਫਾਈਨੈਂਸ ਤੇ ਪਰਮੇਸ਼ਰ ਆਪਣੀ ਹੈਲਥ ਤੇ ਆਪਣੀਆਂ ਸੋਚਾਂ ਤੇ ਆਪਣੇ ਤਨ ਮਨ ਤੇ ਪਰਮੇਸ਼ਰ ਆਪਣੀ ਮੈਰੀ ਲਾਈਫ ਤੇ ਆਪਣੇ ਪੇਟ ਦੇ ਫਲ ਤੇ ਪਰਮੇਸ਼ਰ ਆਪਣੇ ਗਰਭ ਦੇ ਉੱਤੇ ਖੁਦਾਵਨ ਖੁਦਾਮੇ ਇੱਕ ਇੱਕ ਚੀਜ਼ ਨੂੰ ਦੇਖਾਂ ਖੁਦਾਵਨ ਤੇਰੀ ਦਇਆ ਤੇਰੀ ਪਲਿਆਈ ਨੂੰ ਇੱਕ ਇੱਕ ਚੀਜ਼ ਦੇ ਉੱਤੇ ਦੇਖਾਂ ਸਮਰਥੀ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਮੈਂ ਤੇਰਾ ਧੰਨਵਾਦ ਕਰਦੀ ਹਾਂ ਪਰਮੇਸ਼ਰ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਲਈ ਸਭ ਜਨ ਆਪਣੇ ਹੋਟਾਂ ਨੂੰ ਖੋਲਦਿਆਂ ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਚ ਗੈਸ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿਉਂਕਿ ਪੌਲਸ ਨੇ ਦੱਸਿਆ वचन ਦੇ ਵਿੱਚ ਕਿ ਉਹਨੇ ਗੈਸ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਔਰ ਸੰਤ ਪੌਲਸ ਨੇ ਸਭ ਤੋਂ ਅਧਿਕ ਗਿਆਰ ਜ਼ੁਬਾਨ ਚ ਪ੍ਰਾਰਥਨਾ ਕੀਤੀ ਔਰ ਅਸੀਂ ਵਚਨ ਦੇ ਵਿੱਚ ਦੇਖਦੇ ਕਿ ਸਭ ਤੋਂ ਅਧਿਕ ਉਹਨੇ ਕੰਮ ਪਰਮੇਸ਼ਰ ਦੇ ਕੀਤੇ ਸਭ ਤੋਂ ਜਿਆਦੀਆਂ ਕਲੀਜ਼ਾਂ ਉਹਨੇ ਸਥਾਪਿਤ ਕੀਤੀਆਂ ਸਭ ਤੋਂ ਜਿਆਦੀਆਂ ਰੂਹਾਂ ਸੰਤ ਪੌਲਸ ਨੇ ਬਚਾਈਆਂ ਸੋ ਗਿਆਰ ਜ਼ੁਬਾਨ ਸੜਾ ਹਥਿਆਰ ਜਿਹਨੂੰ ਕੋਈ ਨਹੀਂ ਸਮਝ ਸਕਦਾ ਜਿਹਦੇ ਦੁਆਰਾ ਤੁਸੀਂ ਆਪਣੇ ਜੀਵਿਤ ਪਰਮੇਸ਼ਰ ਦੇ ਨਾਲ ਪੇਤ ਦੀਆਂ ਗੱਲਾਂ ਨੂੰ ਕਰਦੇ ਆਂ ਔਰ ਆਪਣੀਆਂ ਆਉਣ ਵਾਲੀ ਹਰ ਮੁਸੀਬਤ ਨੂੰ ਟਾਲਦੇ ਆਂ ਔਰ ਆਪਣੀਆਂ ਹਰ ਚੀਜ਼ ਨੂੰ ਤੁਸੀਂ ਬles ਕਰਦੇ ਆਂ ਸੋ ਸਭ ਜਨ ਮੰਗਣਾ ਸ਼ੁਰੂ ਕਰੋ ਕਿ ਪਰਮੇਸ਼ਰ ਜੀਵਿਤ ਪਰਮੇਸ਼ਰ ਮੇਰੇ ਜ਼ਿੰਦਾ ਖੁਦਾਵੰ ਪਿਤਾ ਪ੍ਰਭੀ ਯੇਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰ ਤੇਰਾ ਆਤਮਾ ਮੇਰੇ ਉੱਤੇ ਉਤਰੇ ਪਵਿੱਤਰ ਆਤਮਾ ਦਾ ਅਸੀਂ ਸਵਾਗਤ ਕਰਦੇ ਆਂ ਪਵਿੱਤਰ ਆਤਮਾ ਦਾ ਅਸੀਂ ਆਨਰ ਕਰਦੇ ਹੌਲੀ ਸਪਿਰਿਟ ਅਸੀਂ ਤੁਹਾਨੂੰ ਮਹਿਮਾ ਦਿੰਦੇ ਆਂ ਅਸੀਂ ਤੁਹਾਨੂੰ ਜਲਾਲ ਦਿੰਦੇ ਆਂ ਕਿਉਂਕਿ ਜਿੱਥੇ ਤੁਸੀਂ ਉੱਥੇ ਹੀ ਆਜ਼ਾਦੀ ਆ ਪਿਤਾ ਅੱਜ ਤੇਰੇ ਆਉਣ ਦੇ ਦੁਆਰੇ ਮੇਰੇ ਜੀਵਨ 'ਚੋਂ ਸਾਰੇ ਬੰਧਨ ਤੋੜ ਦੇ ਪਿਤਾ ਜੋ ਮੈਨੂੰ ਤੇਰੇ ਆਤਮਾ ਨਾਲ ਪਰੰਤੂ ਰੋਕਦੇ ਆ ਪਰਮੇਸ਼ਰ ਜੋ ਮੈਨੂੰ ਤੇਰੇ ਦਾਨਾਂ ਤੇ ਵਰਦਾਨਾਂ ਦੇ ਨਾਲ ਪਰੰਤੂ ਰੋਕ ਦਿਆ ਪਰਮੇਸ਼ਰ ਖੁਦਾਵੰ ਅੱਜ ਤੇਰੀ ਫਾਇਰ ਦੇ ਦੁਆਰਾ ਉਸ ਸਾਰੇ ਬੰਧਨ ਤੋੜ ਦੇ ਆਪਣੀ ਆਤਮਾ ਦੇ ਦੁਆਰਾ ਖੁਦਾਵੰ ਔਰ ਅੱਜ ਮੈਂ ਤੇਰੀ ਗੈਰ ਜ਼ੁਬਾਨ ਦੇ ਨਾਲ ਪਰ ਜਾਵਾਂ ਪਰਮੇਸ਼ਰ ਅੱਜ ਮੈਂ ਤੇਰੇ ਮੱਸਾਂ ਦੇ ਨਾਲ ਪਰ ਜਾਵਾਂ ਖੁਦਾਵੰ ਖੁਦਾ ਅੱਜ ਮੇਰੇ ਹੋਟਾਂ ਤੇ ਤੇਰਾ ਪਹਿਰਾ ਉਤਰੇ ਪਿਤਾ ਤੇਰੀ ਫਾਇਰ ਮੇਰੇ ਹੋਟਾਂ ਨੂੰ ਟੱਚ ਕਰੇ ਔਰ ਰਾਈਟ ਨਾਉ ਮੈਂ ਤੇਰੇ ਅਭਿਸ਼ੇਕ ਦੇ ਨਾਲ ਮੈਂ ਤੇਰੀ ਗਲੋਰੀ ਦੇ ਨਾਲ ਪਰ ਜਾਵਾਂ Riburu şekete neleri biri şekete neleri biri şekete neleri biri Riburu şekete neleri biri şekete neleri biri Rabba ba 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 neleri ba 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 ਟਕ ਟਕ ਰੋ ਕੋ ਕੋ ਤੋ ਨੋ ਲੋ ਰੋ ਬੋ ਰੋ ਸ਼ੇ ਕੇ ਤੇ ਨੇਲੇ ਰੇ ਬੇਰੇ ਸ਼ੇ ਕੇ ਤੇ ਨੇਲੇ ਰੇ ਬੇਰੇ ਰੇ ਬੋ ਰੋ ਸ਼ੇ ਕੇ ਤੇ ਨੇਲੇ ਰੇ ਬੇਰੇ ਸ਼ੇ ਕੇ ਤੇ ਨੇਲੇ ਰੇ ਬੇਰੇ ਸ਼ੇ ਕੇ ਤੇ ਨੇਲੇ ਰੇ ਬੋ ਰੋ ਰਾ ਪਾ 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 ਬਾ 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 ਯਾ ਕਾ ਤਾ ਨਾ ਲਾ ਰਾਬਾ ਰੋ ਬੋ ਰੋ ਯੋ ਕੋ ਤੋ ਨੋ ਲੋ ਰੋ ਬੋ ਰੋ ਸ਼ੇ ਕੇ ਤੇ ਨੇਲੇ ਰੇ ਬੇਰੇ ਸ਼ੇ ਕੇ ਤੇ ਨੇਲੇ ਰੇ ਬੇਰੇ रे बोरो मैं प्रार्थना कर दी तेरे जीवित नाम चब सब शक्तिमान जिंदा प्यारे पिता प्रभु यशुमसी जिदा ही लोग अपने होटा नु खोल तेरे अगे प्रार्थना कर रहे पिता ਜਿਨਨੇ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰੇ ਤੇਰਾ ਮਸਾ ਉਹਨਾਂ ਤੇ ਉtre ਜੋ ਜਨ ਨਹੀਂ ਬੋਲ ਪਾਰੇ ਪਰਮੇਸ਼ਰ ਤੇਰੇ ਵਰਦਾਨ ਜਿਨਾਂ ਦੇ ਵਿੱਚ ਨਹੀਂ ਆ ਰਾਈਟ ਨਾਉ ਤੇਰਾ ਆਤਮਾ ਨੂੰ ਟੱਚ ਕਰੇ ਤੇਰੇ ਵਿਦਾਨਾ ਵਰਦਾਨਾਂ ਦੇ ਨਾਲ ਉਹਨਾਂ ਨੂੰ ਪਰੇ ਪਰਮੇਸ਼ਰ ਉਹਨਾਂ ਦੇ ਉੱਤੇ ਤੇਰੇ ਗੈਰ ਜ਼ੁਬਾਨ ਦਾ ਮਸਾ ਉtre ਪਿਤਾ ਉਹਨਾਂ ਤੇ ਤੇਰੀ ਫਾਇਰ ਉtre ਪਰਮੇਸ਼ਰ ਉਹਨਾਂ ਦੇ ਹੋਟਾਂ ਤੇ ਤੇਰੇ ਪਵਿੱਤਰ ਆਤਮਾ ਦਾ ਮਸਾ ਉtre ਖੁਦਾਵੰਨ ਖੁਦਾ ਰਾਈਟ ਨਾਉ ਪਵਿੱਤਰ ਆਤਮਾ ਤੇਰੀ ਸਮਰਤ ਤੇਰੇ ਲੋਕਾਂ ਨੂੰ ਟੱਚ ਕਰੇ ਖੁਦਾਵੰਨ ਖੁਦਾ ਤੇਰਾ ਬਿਸ਼ੇਕ ਤੇਰੇ ਲੋਕਾਂ ਨੂੰ ਟੱਚ ਕਰੇ ਪਰਮੇਸ਼ਰ ਤੇ ਦਾਸੀ ਹੋਂ ਦੇ ਨਾਤੇ ਪਰਮੇਸ਼ਰ ਜੋ ਅਧਿਕਾਰ ਤੁਮੇਨੂੰ ਦਿੱਤਿਆ ਖੁਦਾਵੰਦ ਖੁਦਾ ਜੋ ਅਥੋਰਿਟੀ ਤੂੰ ਮੈਨੂੰ ਦਿੱਤੀ ਆ ਪਰਮੇਸ਼ਰ ਅੱਜ ਉਸੇ ਅਧਿਕਾਰ ਦੇ ਦੁਆਰਾ ਪਰਮੇਸ਼ਰ ਮੈਂ ਪ੍ਰਾਰਥਨਾ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ ਚ ਕਿ ਆਹ ਤੇਰੇ ਲੋਕ ਤੇਰੀ ਗੈਰ ਜ਼ੁਬਾਨ ਦੇ ਨਾਲ ਭਰ ਜਾਣਾ ਤੇਰੇ ਲੋਕ ਦੂਤਾਂ ਦੀਆਂ ਬੋਲੀਆਂ ਬੋਲਣ ਪਰਮੇਸ਼ਰ ਰਾਈਟ ਨਾ ਪਰਮਿਸ਼ਨ ਇਹਨਾਂ ਦੇ ਹੋਟਾਂ ਤੇ ਤੇਰੇ ਦੂਤਾਂ ਦੀਆਂ ਬੋਲੀਆਂ ਆਉਣ ਤੇਰੇ ਸਵਰਗ ਦੂਤ ਇਹਨਾਂ ਨੂੰ ਟੱਚ ਕਰਨ ਪਰਮੇਸ਼ਰ ਤੇਰਾ ਆਤਮਾ ਨੂੰ ਟੱਚ ਕਰੇ ਪਰਮੇਸ਼ਰ ਇਹਨਾਂ ਦੇ ਹੋਟਾਂ ਤੇ ਤੇਰੀ ਫਾਇਰ ਉਤਰੇ ਖੁਦਾਵੰ ਬੰਦਨ ਟੁੱਟੰਤਰੀ ਅਭਿਸ਼ੇਕ ਦੇ ਕਾਰਨ ਖੁਦਾਵਨ ਖੁਦਾ ਹਰ ਇੱਕ ਰੂਪ ਪਰਮੇਸ਼ਾਹ ਤੇਰੀ ਆਤਮਾ ਦੇ ਨਾਲ ਪਰ ਜਾਵੇ ਜਿਸ ਤਰ੍ਹਾਂ ਤੂੰ ਕਿਆ ਖੁਦਾਵਨ ਮੈਂ ਅੰਤ ਦੇ ਦਿਨਾਂ ਚ ਆਪਣੇ ਆਤਮਾ ਨੂੰ ਆਪਣੇ ਲੋਕਾਂ ਦੇ ਉੱਤੇ ਪਾਣੀ ਦੀ ਤਰ੍ਹਾਂ ਬਹਾ ਦਵਾਂਗਾ ਅੱਜ ਉਹੀ ਆਤਮਾ ਜੋ ਰਸੂਲਾਂ ਦੇ ਉੱਤੇ ਉਤਰਿਆ ਅੱਜ ਉਹੀ ਤੇਰਾ ਮਸਾ ਤੇਰੇ ਹੋਰ ਲੋਕਾਂ ਤੇ ਉਤਰੇ ਪਰਮੇਸ਼ਰ اے ਪਿਤਾ ਤੇਰੇ ਦੂਤਾਂ ਦੀਆਂ ਬੋਲੀਆਂ ਦੇ ਨਾਲ ਭਰ ਜਾਣ ਪਰਮੇਸ਼ਰ ਰਾਈਟ ਨਾਉ ਮੈਂ ਪ੍ਰਾਰਥਨਾ ਕਰਦੀ ਤੁਹਾਡੇ ਹੋਠ ਇਸ ਤੇ ਵਕਤ ਪਰਮੇਸ਼ਰ ਦੇ ਦੂਤਾਂ ਦੀ ਜ਼ੁਬਾਨਾਂ ਦੇ ਨਾਲ ਭਰ ਜਾਣ ਪਰਮੇਸ਼ਰ ਦੇ ਆਤਮਾ ਦੇ ਨਾਲ ਤੁਸੀਂ ਭਰ ਜਾਓ ਤੁਹਾਡੇ ਹੋਠ ਤੇੜੀਆਂ ਜ਼ੁਬਾਨਾਂ ਮਸਾ ਕੀਤੀਆਂ ਜਾਣ ਰਾਈਟ ਨਾਉ ਪਰਮੇਸ਼ਰ ਦਾ ਆ ਮਤਨੂ ਜੀਬਾਂ ਦੇ ਨਾਲ ਪਰੇ ਤੜੇ ਹੋਟ ਮਸਾ ਹੋਣ ਤੜੀਆਂ ਜ਼ੁਬਾਨਾਂ ਮਸਾ ਹੋਣ ਸ਼ੱਕ ਨਹੀਂ ਵਿਸ਼ਵਾਸ ਕਰਨਾ ਕਿਉਂਕਿ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਜਾਂਦਾ ਔਰ ਕਹਿਣਾ ਕਿ ਪਰਮੇਸ਼ਰ ਮੈਂ ਯਿਸੂ ਮਸੀਹ ਦੇ ਨਾਮ ਦੇ ਉਤੇ ਵਿਸ਼ਵਾਸ ਕਰਦਾ ਜੋ ਪਰਮੇਸ਼ਰ ਜੋ ਸਭ ਦੇਵੀ ਦਿਉਤਿਆਂ ਚੋ ਮਹਾਨ ਆ ਜਿਹਦੇ ਤੁਲ ਜਿਹਦੇ ਸਨਮਾਨ ਕੋਈ ਨਹੀਂ ਆ ਅੱਜ ਜੋ ਹੀ ਜ਼ਿੰਦਾ ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆ ਔਰ ਮੈਂ ਵਿਸ਼ਵਾਸ ਕਰਦਾ ਕਿ ਤੁਮੈਨੋ ਆਪਣੇ ਦੂਤਾਂ ਦੀਆਂ ਬੋਲੀਆਂ ਦੇ ਨਾਲ ਪਰ ਚੁੱਕਿਆ ਪਰਮੇਸ਼ਾ ਤੂੰ ਮੈਨੂੰ ਪਰ ਰਿਆ ਖੁਦਾਵੰ ਖੁਦਾ ਰਾਈਟ ਨਾਓ ਖੁਦਾਵੰ ਜਿਸ ਤਰ੍ਹਾਂ ਤੇਰੇ ਲੋਕ ਵਿਸ਼ਵਾਸ ਨਾਲ ਪਰ ਕੇ ਪ੍ਰਾਰਥਨਾ ਕਰ ਰਹਾ ਤੇਰਾ ਮਸਾ ਤੇਰੇ ਲੋਕਾਂ ਤੇ ਉਤਰੇ ਤੇਰੀ ਫਾਇਰ ਤੇਰੇ ਲੋਕਾਂ ਤੇ ਉਤਰੇ ਤੇਰੀ ਗੈਜ਼ੂ ਬਾਨ ਦੇ ਨਾਲ ਤੇਰੇ ਲੋਕ ਪਰ ਜਾਣ ਪਰਮੇਸ਼ਾ ਤੇਰਾ ਬਿਸ਼ੇਕ ਤੇਰੇ ਲੋਕਾਂ ਤੇ ਆਵੇ ਤੇਰਾ ਗ੍ਰੇਸ ਤੇਰੇ ਲੋਕਾਂ ਤੇ ਆਵੇ ਫਾਇਰ ਦਾ ਹੌਲੀ ਗੋਸ ਫਾਇਰ ਦਾ ਹੌਲੀ ਗੋਸ ਫਾਇਰ ਦਾ ਹੌਲੀ ਗੋਸ ਫਾਇਰ ਦਾ ਹੋਰ ਜਲ ਪਰ ਜੋ ਪਵਿੱਤਰ ਆਤਮਾ ਦੀ ਆਤ ਸਾਮਰ ਦੇਣਾ ਪਰਜਾ ਉਹਦੇ ਮਸਾ ਦੇ ਨਾਲ ਪਰਜਾ ਦੀ ਫਾਇਰ ਦੇ ਨਾਲ ਰਾਈਟ ਨਾਉ ਉਹਦਾ ਮਸਾ ਟੜੇ ਤੇ ਉਤਰੇ ਦੂਤਾਂ ਨੂੰ ਟੱਚ ਕਰਨ ਟੱਚ ਕਰਨ ਟੱਚ ਕਰ ਉਹਦੀ ਫਾਇਰ ਟੜੇ ਤੇ ਉਤਰੇ ਉਹਦੀ ਫਾਇਰ ਟੜੇ ਤੇ ਉਤਰੇ ਉਹਦੀ ਫਾਇਰ ਟੜੇ ਤੇ ਉਤਰੇ ਸ਼ੁੱਧ ਮਨ ਵਾਲੇ ਕਹਿੰਦੇ ਉਹਦਾ ਦਰਸ਼ਨ ਪਾਉਂਦੇ ਰਾਈਟ ਨਾਉ ਅੱਜ ਉਹਦਾ ਪਰਮੇਸ਼ਰ ਦਾ ਆਤਮਾ ਪਰਮੇਸ਼ਰ ਦਾ ਰੂਹ ਤਾਨੂੰ ਦਰਸ਼ਨਾਂ ਦੇ ਵਿੱਚ ਲੈ ਕੇ ਜਾਵੋ ਔਰ ਤੁਸੀਂ ਅੱਜ ਆਪਣੇ ਪਰਮੇਸ਼ਰ ਨੂੰ ਦੇਖ ਪਾਓ ਉਹਦੇ ਮਸਾ ਨੂੰ ਦੇਖ ਪਾਓ ਉਹਦੀ ਅਨਨਟਿੰਗ ਨੂੰ ਤੁਸੀਂ ਫੀਲ ਕਰ ਪਾਓ ਉਹਦਾ ਮਸਾ ਤਾਨੂੰ ਟੱਚ ਕਰੇ ਤਾਨੂੰ ਦੇਖੇ ਤਾਨੂੰ ਚੂਏ اور تڑیاں لائفਾਂ ਚ ਵੱਡੇ ਕੰਮਾਂ ਨੂੰ کرے ప్రభు యే슈 ਮਸੀਹ ਦੇ ਨਾਮ ਚ ਉਹਦਾ ਮੱਸਾ سارے ਜੂਲੇ ਤੜੀਆਂ ਲਾਈਫਾਂ ਚ ਤੋੜਨ ਅੱਜ ਜਦਿਆਂ ਨਾਇੰਟਿੰਗ ਦੇ ਦੁਆਰਾ ਪਰ ਜਾਓ ਪਰ ਜਾਓ ਦੇ அபிਸ਼ੇਕ ਦੇ ਦੁਆਰਾ ਪਰ ਜਾਓ ਦੇ ਗਲੋਰੀ ਦੇ ਦੁਆਰਾ ਪਰ ਜਾਓ ਦੇ அபிਸ਼ੇਕ ਦੇ ਦੁਆਰਾ ਰਾਈਟ ਨਾਓ ਰਾਈਟ ਨਾਓ ਪਵਿੱਤਰ ਆਤਮਾ ਟੱਚ ਕਰ ਟੱਚ ਕਰ ਟੱਚ ਕਰ యే슈 ਮਸੀਹ ਦੇ ਨਾਮ ਦੇ ਚ ਰੇ ਬੋਰੋਸ਼ੇ ਕੇਤੇ ਨੇਲੇ ਰੇ ਬਰੇਸ਼ੇ ਕੇਤੇ ਨੇਲੇ ਰੇ ਬੇ ਰਬਾ ਬਬਾ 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 ਯਾ ਖਤਨ ਲ ਰਬਾ ਬਬਾ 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 ਅੱਜ ਮੇਰਾ ਫੈਟਿਆ ਕਿ ਜਿੱਦਾਂ ਹੀ ਤੁਸੀਂ ਅੱਜ ਪਰਮੇਸ਼ਰ ਦੀ ਪ੍ਰੈਜ਼ੈਂਸ ਚ ਆਪਣੇ ਹੋਟਾਂ ਨੂੰ ਖੋਲ ਕੇ ਪ੍ਰਾਰਥਨਾ ਕਰ ਰਹੇ ਆ ਤੁਸੀਂ ਮੰਗ ਰਹੇ ਕਿ ਖੁਦਾਵਾਨਾ ਜੇ ਤੇਰੇ ਦੂਤਾਂ ਦੀਆਂ ਬੋਲੀਆਂ ਮੇਰੇ ਤੇ ਆਉਣ ਪਿਤਾ ਇਸ ਅੰਮ੍ਰਿਤ ਵੇਲੇ ਤੇਰਾ ਆਤਮਾ ਮੈਨੂੰ ਟੱਚ ਕਰਿਆ ਜਿਸ ਅੰਮ੍ਰਿਤ ਵੇਲੇ ਪਰਮੇਸ਼ਰ ਤੂੰ ਮੇਰੇ ਸਾਰੇ ਬੰਧਨ ਤੋੜ ਦੇ ਅੱਜ ਤੁਸੀਂ ਆਪਣੇ ਵੈਰੀਆਂ ਨੂੰ ਸ਼ਰਮਿੰਦਿਆ ਹੋਇਆ ਦੇਖੋਗੇ ਅੱਜ ਡੈਵਲ ਦੀਆਂ ਸਾਰੀਆਂ ਯੋਜਨਾਵਾਂ ਨੂੰ ਗਿਰਦਿਆ ਹੋਇਆ ਦੇਖੋਗੇ ਸ਼ਰਮਿੰਦਾ ਹੁੰਦਾ ਦੇਖੋਗੇ ਉਹਦੀ ਇੱਕ ਇੱਕ ਪਲੈਨਿੰਗ ਨੂੰ ਟੁੱਟਦਿਆ ਹੋਇਆ ਦੇਖੋਗੇ ਜੋ ਤੁਹਾਨੂੰ ਸ਼ਰਮਿੰਦਾ ਕਰਨ ਚਾਹਣਾ ਯਮੈਂ ਯੇਸ਼ੂ ਮਸੀਹ ਦੇ ਨਾਮ ਚ ਪ੍ਰਾਰਥਨਾ ਕਰਦੀ ਕਿਉ ਖੁਦ ਸ਼ਰਮਿੰਦੇ ਹੁਣ ਯੇਸ਼ੂ ਮਸੀਹ ਦੇ ਨਾਮ ਦੇ ਚ ਕੁਦਾਵਨ ਕੁਦਾ ਕੋਈ ਸ਼ਰਮਿੰਦਗੀ ਤੇਰੇ ਲੋਕਾਂ ਦਾ ਹਿੱਸਾ ਨਾ ਹੋਵੇ ਕੋਈ ਨਿਰਾਸ਼ਾ ਤੇਰੇ ਲੋਕਾਂ ਦਾ ਹਿੱਸਾ ਨਾ ਹੋਵੇ ਪਰਮੇਸ਼ਰ ਇਹਨਾਂ ਨੂੰ ਬles ਕਰ ਮੱਸਾ ਕਰ ਪਿਤਾ ਆਪਣਾ ਅਨੁਗ੍ਰਹਿ ਦੇ ਇਹਨਾਂ ਤੇ ਆਪਣੀ ਫਾਇਰ ਤੇ ਪਰਮੇਸ਼ਰ ਤੇਰੇ ਲੋਕ ਤੇ ਪਿਤਾ ਤੇਰੀ ਆਤਮਾ ਤੇਰੇ ਮੱਸਾ ਦੇ ਨਾਲ ਰਾਈਟ ਨਾਉ ਪਰ ਚਣ ਪਰ ਜਾ ਪਵਿੱਤਰ ਆਤਮਾ ਦੀ ਸਾਹਮਰ ਦੇ ਨਾਲ ਪਰ ਜਾ ਯੇਸ਼ੂ ਦੇ ਮੱਸਾ ਦੇ ਦੁਆਰਾ ਰਾਈਟ ਨਾਉ ਤੁਸੀਂ ਛੁੜਾਈ ਜਾਓਰ ਬਹੁਤਿਆਂ ਨੂੰ ਛੁੜਾਉਣ ਦਾ ਕਾਰਨ ਬਣੋ ਤੁਸੀਂ ਚੰਗੇ ਕੀਤੇ ਜਾਓ ਦੀ ਫਾਇਰ ਦੇ ਦੁਆਰਾ ਬਹੁਤਿਆਂ ਨੂੰ ਚੰਗਿਆ ਕਰਨ ਦਾ ਕਾਰਨ ਬਣੋ ਪਰ ਜਾ ਉਹਦੇ ਦੁੱਤਾਂ ਦੀਆਂ ਬੋਲੀਆਂ ਦੇ ਨਾਲ ਉਹ ਬਹੁਤਿਆਂ ਨੂੰ ਤੁਸੀਂ ਇੱਕ ਬlesing ਦਾ ਕਾਰਨ ਬਣਾਓ ਪਰ ਜਾਓ ਅੱਜ ਉਹਦੀ ਬੁੱਧੀ ਦੇ ਨਾਲ ਤਾਂ ਕਿ ਬਹੁਤਿਆਂ ਦੇ ਵਿੱਚ ਤੁਸੀਂ ਉਹਦੇ ਸੂ ਸਮਾਚਾਰ ਨੂੰ ਸੁਣਾ ਪਾਓ ਪਰ ਜਾਓ ਦੀ ਸਾਮਰ ਦੇ ਨਾਲ ਸਾਮਰ ਦੇ ਨਾਲ ਸਾਮਰ ਦੇ ਨਾਲ ਅਨੋਇੰਟਿੰਗ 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 ਤੜੇ ਤੇ ਉੱtre ਪ੍ਰਭੂ ਯਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ ਰਬਾ ਰਸ਼ਾਕਾਤ ਨਾਲ ਲਰਾਬਾ ਬਬਾ ਰੋਬੋਸ਼ੇ ਕਿਤੇ ਨੀਲੇ ਰੋਬੋਸ਼ੀ ਖਾਤ ਨਾਲ ਲਰਾਬਾ ਰਸ਼ਾਕਾਤ ਨਾਲ ਲਰਾਬਾ ਬਬਾ ਬਬਾ ਸੋ ਸਭ ਜਨ ਆਪਣੇ ਆਪ ਨੂੰ ਵਰਡ ਦੇ ਲਈ ਤਿਆਰ ਕਰੋ ਕਿ ਖੁਦਾਵਾਨ ਅੱਜ ਤੇਰਾ ਅਭਿਸ਼ੇਕ ਮੈਂ ਤੇ ਉtre ਪਿਤਾ ਅੱਜ ਮੈਂ ਤੇਰੀ ਈਸ਼ਵਰੀ ਬੁੱਧੀ ਨੂੰ ਪਿਤਾ ਤੇਰੇ ਵਿਜ਼ਡਮ ਨੂੰ ਮੈਂ ਪਾ ਚੁੱਕਾ ਜੋ ਹੈ ਵਲਿਆ ਅੱਜ ਜੋ ਤੇਰੇ ਵਚਨ ਨੂੰ ਪੜਨ ਵਿੱਚ ਸਮਝਣ ਵਿੱਚ ਪਰਮੇਸ਼ਰ ਨੂੰ ਸਿੱਖਣ ਵਿੱਚ ਉਸਤੇ ਚੱਲਣ ਦੇ ਵਿੱਚ ਪਿਤਾ ਮੇਰੀ ਮਦਦ ਤੇ ਮੇਰੀ ਸਹਾਇਤਾ ਕਰੇ ਕਿਉਂਕਿ ਤੇਰੇ ਵਚਨ ਚ ਲਿਖਿਆ ਤੇਰੀ ਅਗਿਆਨਤਾ ਦੇ ਕਾ ਖੁਦਾ ਮਨ ਖੁਦਾ ਕੀ ਅਗਿਆਨਤਾ ਦੇ ਕਾਰਨ ਤੇਰੀ ਪਰਜਾ ਨਾਸ਼ ਹੋ ਰਹੀ ਪਿਤਾ ਅੱਜ ਤੇਰਾ ਗਿਆਨ ਮੇਰੇ ਤੇ ਉਤਰੇ ਪਿਤਾ ਤੇਰਾ ਮਸਾ ਮੇਰੇ ਤੇ ਉਤਰੇ ਅੱਜ ਆਪਣੇ ਵਚਨ ਨੂੰ ਪੇਜ ਕੇ ਮੈਨੂੰ ਚੰਗਿਆ ਕਰ ਮਿਨਾਉਣ ਵਾਲੀ ਸਾਰੀਆਂ ਤਬਾਹੀਆਂ ਤੋਂ ਬਚਾ ਪਰਮੇਸ਼ਰ ਤੇਰਾ ਰੂ ਮੇਰੇ ਜੀਵਨ ਦੇ ਉਤੇ ਕਾਰਿਆ ਕਰੇ ਮੈਨੂੰ ਬੁੱਧੀ ਮੈਨੂੰ ਅਕਲ ਦੀਆਂ ਗੱਲਾਂ ਸਿਖਾਵੇ ਤੇਰਾ ਆਤਮਾ ਤਾਂ ਕਿ ਮੈਂ ਬਹੁਤਿਆਂ ਦੇ ਵਿੱਚ ਪਿਤਾ ਤੇਰੀ ਮਾਹਿਮਾ ਦਾ ਕਾਰਨ ਬਣ ਸਕਾਂ ਪਿਤਾ ਮੈਂ ਪ੍ਰਾਰਥਨਾ ਕਰਦੀ ਹਾਂ ਜਿਹਨੇ ਜਨ ਤੇਰੇ ਵਰ ਨੂੰ ਪੜਨ ਜਾ ਰਹੇ ਮੇਰੇ ਨਾਲ ਇੱਕ ਮਨੋ ਕਿਸ ਵਚਨ ਨੂੰ ਸੁਣਨ ਜਾ ਰਹੇ ਪੜਨ ਜਾ ਰਹੇ ਸ ਤੇ ਮੰਨਨ ਕਰਨ ਜਾ ਇਤਰਾਤਮਨ ਨੂੰ ਸੇਵਾ ਨਾ ਛੱਡੇ ਸੋ ਆਪਣੇ ਆਪ ਨੂੰ ਇਸ ਵਚਨ ਤੋਂ ਬਾਅਦ ਫਾਇਰ ਪ੍ਰਾਰਥਨਾ ਦੇ ਲਈ ਰੈਡੀ ਕਰਨਾ ਉਹਦਾ ਮਸਾ ਤੜੀਆਂ ਲਾਈਫਾਂ ਤੇ ਉੱtre ਉਹਦਾ ਗ੍ਰੇਸ ਤੜੀਆਂ ਲਾਈਫਾਂ ਤੇ ਆਵੇ ਅੱਜ ਇਸ ਫਾਇਰ ਦੇ ਦੁਆਰਾ ਜਿੱਦਾਂ ਹੀ ਤੁਸੀਂ ਆਪਣੇ ਆਪ ਨੂੰ ਰੈਡੀ ਕਰੋਗੇ ਤੁਸੀਂ ਆਪਣੇ ਲਾਈਫ ਦੇ ਉੱਤੇ ਸਾਰੇ ਜੁਲੇ ਬੰਦਨਾਂ ਨੂੰ ਤੋੜ ਦਿਆਂ ਟੁੱਟ ਦਿਆਂ ਹੋਇਆ ਦੇਖੋਗੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਜਾਓ ਆਈ ਦੇ ਵਚਨ ਨੂੰ ਧਿਆਨ ਦੇ ਨਾਲ ਪੜਾਂਗੇ ਕਿਉਂਕਿ ਪਰਮੇਸ਼ਾ ਦਾ ਆਪ ਤਮਾ ਆਪਣੇ ਵਚਨ ਦੇ ਦੁਆਰਾ ਹੀ ਸਾਡੇ ਨਾਲ ਗੱਲ ਕਰਨਾ ਔਰ ਕਹਿਣਾ ਕਿ ਪਿਤਾ ਅੱਜ ਤੂੰ ਮੇਰੇ ਨਾਲ ਗੱਲ ਕਰਨ ਜਾ ਰਿਹਾ ਅੱਜ ਤੂੰ ਮੈਨੂੰ ਬles ਕਰਨ ਜਾ ਰਿਹਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ हे परमेश्वर मेरा चलोना सुन मेरी प्रार्थना वाल ध्यान दे मैं अपने मन दे निताल हुन विच तरती दे बिनने तो तैनू पुकारंगा तू उस चट्टान उत्ते जो मेरे लई ऊंची है मेनू पहुंचा तू मेरी पनाह जो है तू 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 वैरी दे सन मुख एक तकड़ा बुर्ज है मैं तेरे तंबू विच सदा रहंगा ਮੈਂ ਤੇਰੇ ਖੰਬਾ ਦੇ ਮੂਡ ਪਨਾ ਲਵਾਗਾ हे ਪਰਮੇਸ਼ਰ ਤੈ ਮੇਰੀਆਂ ਸੁਖਣਾ ਨੂੰ ਸੁਣਿਆ ਤੈ ਆਪਣੇ ਨਾਮ ਦੇ ਪੈ ਮੰਨਣ ਵਾਲਿਆਂ ਦਾ ਅਧਿਕਾਰ ਮੈਨੂੰ ਦਿੱਤਾ ਹੈ ਤੂੰ पाचਛਦੀ ਉਮਰ ਨੂੰ ਵਧਾਵੇਂਗਾ ਉਹਦੇ ਬਰੇ ਪੀੜ੍ਹੀਓ ਪੀੜ੍ਹੀ ਹੋਣਗੇ ਉਹ ਪਰਮੇਸ਼ਰ ਦੇ ਸਰਮੁਕ ਸਦਾ ਤਿਕ ਵਸੋਗਾ ਵਸੋਗਾ ਦਇਆ ਤੇ ਸਚਾਈ ਤੂੰ ਠਾਪ ਰੱਖ ਪਾਈ ਉਹ ਉਸ ਦੀ ਰਸ਼ਿਆ ਕਰਨ ਸੋ ਮੈਂ ਤੇਰੇ ਨਾਮ ਦਾ ਗੁਣ सदा ਗਾਵਾਂਗਾ ਭਾਈ ਮੈਂ ਨਿਤ ਨੇਮ ਪੂਰੀਆਂ ਸੁਖਣਾ ਨੂੰ ਸੋ ਮੈਂ ਤੇਰੇ ਨਾਮ ਦਾ ਗੁਣ सदा ਗਾਵਾਂਗਾ ਭਾਈ ਮੈਂ ਨਿਤ ਨੇਮ ਆਪਣੀਆਂ ਸੁਖਣਾ ਨੂੰ ਪੂਰੀਆ ਕਰ ਸਕਾਂ ਆਮੀਨ ਆਮੀਨ ਅੱਜ ਦੇ ਵਰ ਦੇ ਪਰਮੇਸ਼ੁਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ ਅਤੇ ਕਹਿਣਾ ਸ਼ੁਰੂ ਕਰੋ ਕਿ ਪਿਤਾ ਜੀ ਤੇਰੇ ਜ਼ਿੰਦਾ ਵਚਨ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਪਿਤਾ ਮੈਂ ਵਿਸ਼ਵਾਸ ਕਰਦਾ ਕਿ ਤੂੰ ਮੇਰਾ ਚੁਲਾਉਣਾ ਸੁਣ ਚੁੱਕਿਆ ਪਰਮੇਸ਼ਰ ਜਿਸ ਤਰ੍ਹਾਂ ਇਜ਼ਰਾਈਲੀਆਂ ਨੇ ਤੇਰੀ ਦੁਹਾਈ ਦਿੱਤੀ ਤੇ ਉਹਨਾਂ ਨੂੰ ਸੁਣ ਕੇ ਪਰਮੇਸ਼ਰ ਉਹਨਾਂ ਦੇ ਲਈ ਹਰ ਬਿਪਤਾ ਤੋਂ ਉਹਨਾਂ ਨੂੰ ਬਚਾਇਆ ਪਿਤਾ ਖੁਦਾਵੰਤ ਤੂੰ ਲਾਲ ਸਮੁੰਦਰ ਨੂੰ ਵੀ ਦੋ ਹਿੱਸਿਆਂ ਵਿੱਚ ਕਰ ਦਿੱਤਾ ਉਹਨਾਂ ਦੇ ਲਈ ਪਰਮੇਸ਼ਰ ਤੂੰ ਉਹਨਾਂ ਦੀਆਂ ਪ੍ਰਾਰਥਨਾ ਨੂੰ ਧਿਆਨ ਦੇ ਨਾਲ ਸੁਣਦਾ ਪਰਮੇਸ਼ਰ ਕਿਉਂਕਿ ਅਸੀਂ ਜਾਣਦੇ ਤੂੰ ਅੱਜ ਵੀ ਉਹੀ ਖੁਦਾ ਆਂ ਖੁਦਾਵੰਤ ਖੁਦਾ ਏ ਸਮਰਥੀ ਪਰਮੇਸ਼ਰ ਅਸੀਂ ਜਾਣਦੇ ਹਾਂ ਪਰਮੇਸ਼ਰ ਤੇਰੇ ਕੰਨ ਨਹੀਂ ਨੇ ਪਾਰੀ ਨੇ ਜੋ ਮੇਰੀ ਆਵਾਜ਼ ਨੂੰ ਸੁਣ ਨਹੀਂ ਸਕਦੇ ਔਰ ਤੇਰੇ ਹੱਥ ਨਹੀਂ ਨੇ ਛੋਟੇ ਨਹੀਂ ਜੋ ਮੈਨੂੰ ਸੰਭਾਲ ਨਹੀਂ ਸਕਦੇ ਪਰਮੇਸ਼ਰ ਖੁਦਾਵੰਨ ਮੈਂ ਦਿਨ ਰਾਤ ਤੈਨੂੰ ਪੁਕਾਰਾਂਗਾ ਪਰਮੇਸ਼ਰ ਕਹਿਣਾ ਸ਼ੁਰੂ ਕਰੋ ਕਿ ਖੁਦਾਵੰਨ ਮੈਂ ਦਿਨ ਰਾਤ ਤੇਰੀ ਦੁਹਾਈ ਦਵਾਗਾ ਮੈਂ ਤੈਨੂੰ ਪੁਕਾਰਾਂਗਾ ਮੈਂ ਆਪਣੇ ਸੁੱਖ ਦੁੱਖ ਵਿੱਚ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਾਂਗਾ ਮੈਂ ਤੇਰੀ ਮਾਹਿਮਾ ਕਰਾਂਗਾ ਪਿਤਾ ਹਰ ਹਾਲਾਤ ਚ ਪਰਮੇਸ਼ਰ ਮੈਂ ਤੇਰੇ ਅੱਗੇ ਆਵਾਂਗਾ ਪਿਤਾ ਮੈਂ ਤੇਰੇ ਅੱਗੇ ਝੁਕਾਂਗਾ ਮੈਂ ਆਪਣੇ ਆਪ ਨੂੰ ਸਮਰਪਿਤ ਕਰਾਂਗਾ ਪਿਤਾ ਮੈਨੂੰ ਅਨੁਗ੍ਰਹਿ ਦੇ ਕਿ ਮੈਂ ਆਪਣੀ ਹਰ ਸੁੱਖਣਾ ਨੂੰ ਪੂਰਾ ਕਰ ਸਕਾਂ ਜੋ ਮੈਂ ਤੇਰੇ ਨਾਲ ਵਾਚਾ ਬੰਦੀ ਮੈਂ ਉਹਨੂੰ ਪੂਰਾ ਕਰ ਸਕਾਂ ਪਰਮੇਸ਼ਰ ਮੈਨੂੰ ਇਹ ਗ੍ਰੇਸ ਦੇ ਪਿਤਾ ਮੇਰੇ ਤੇ ਦਇਆ ਕਰ ਪਰਮੇਸ਼ਰ ਕਿਉਂਕਿ ਤੂੰ ਮੇਰਾ ਉੱਚਾ ਸਥਾਨ ਹੈ ਪਰਮੇਸ਼ਰ ਤੂੰ ਮੇਰੇ ਛੁਪਨੇ ਦੀ ਜਗ੍ ਤੇਰੇ ਚਪਾਨਲੇ ਨਾ ਪਰਮੇਸ਼ਰ ਮੈਨੂੰ ਮੈਨੂੰ ਨਾ ਉੱਚੀਆਂ ਸਥਾਵਾਂ ਤੇ ਪਹੁੰਚਾ ਜੋ ਤੂੰ ਮੇਰੇ ਲਈ ਰੱਖੀਆਂ ਖੁਦਾਵਨ ਖੁਦਾ ਅੱਜ ਤੂੰ ਖੁਦਾਵਨ ਖੁਦਾ ਵੈਰੀ ਦੀਆਂ ਸਾਰੀਆਂ ਯੋਜਨਾਵਾਂ ਨੂੰ ਨਾਸ਼ ਕਰ ਕਹਿਣਾ ਸ਼ੁਰੂ ਕਰੋ ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਰੈਡੀ ਕਰਨਾ ਸ਼ੁਰੂ ਕਰੋ ਕਿ ਖੁਦਾਵਨ ਆਇ ਤੇਰਾ ਆਤਮਾ ਮੇਤੇ ਉੱਤਰਿਆ ਜਦ ਅਸੀਂ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰੀਏ ਪਿਤਾ ਅੱਜ ਮੈਂ ਆਪਣੀ ਉਸ ਉਸ छुटਕਾਰੀ ਦੀ ਸਪੀਡ ਨੂੰ ਦੇਖਾਂ ਉਸ ਹੀਲਿੰਗ ਦੀ ਸਪੀਡ ਨੂੰ ਦੇਖਾਂ ਪਰਮੇਸ਼ਰ ਕਿਉਂਕਿ ਵਚਨ ਦੇ ਦੁਆਰਾ ਕੀਤੀਆਂ ਗਈਆਂ ਪ੍ਰਾਰਥਨਾ ਪਰਮੇਸ਼ਰ ਸੁਪਰ ਫਾਸਟ ਪਰਮੇਸ਼ਰ ਸੀ ਜਾਨ ਦੇ ਕੇ ਸਾਡੇ ਲਈ ਉੱਤਰ ਲੈ ਕੇ ਆਉਂਦੀਆਂ ਖੁਦਾਵੰਦ ਖੁਦਾ ਔਰ ਮੇਰਾ ਫੇਥ ਹੈ ਜਿੱਦਾਂ ਹੀ ਅੱਜ ਮੈਂ ਫਾਇਰ ਦੇ ਨਾਲ ਪ੍ਰਾਰਥਨਾ ਤੇਰੇ ਲੋਕਾਂ ਦੇ ਲਈ ਕਰਾਂਗੀ ਸਮਰਥੀ ਪਰਮੇਸ਼ਰ ਅੱਜ ਤੇ ਰਾਤ ਮਤਰੇ ਲੋਕਾਂ ਨੂੰ ਛੁੜਾਵੇਗਾ ਪਿਤਾ ਉਹਨਾਂ ਨੂੰ ਚੰਗਾ ਕਰੇਗਾ ਉਹਨਾਂ ਦੀਆਂ ਪ੍ਰਾਰਥਨਾਵਾਂ ਦੇ ਉੱਤਰ ਉਹਨਾਂ ਨੂੰ ਦਵਾ ਦੇਵੇਗਾ ਪਰਮੇਸ਼ਰ ਅੱਜ ਤੇਰੀ ਸਮਰਥ ਇਹਨਾਂ ਦੇ ਜੀਵਨ ਦੇ ਉੱਤੇ ਕਾਰਜ ਕਰੇਗੀ ਰੱਬ ਸ਼ਾਕਾ ਥਾਨਾ ਲ ਰੱਬ ਯਾ ਕਾ ਥਾਨਾ ਨਾ ਨਾ ਮ ਯਾ ਕਾ ਥਾਨਾ ਲ ਰੱਬ ਬਾ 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 ਰੋਬੋ ਯੋ ਕੋ ਤੋ ਨੋ ਲੋ ਰੋਬੋ ਰੋ ਸ਼ੇ ਕੇ ਤੇ ਨੇ ਲੇ ਰੇ ਬੇ ਰੇ ਸ਼ੇ ਕੇ ਤੇ ਨੇ ਲੇ ਰੇ ਬੇ ਰੇ ਸ਼ੇ ਕੇ ਤੇ ਨੇ ਲੇ ਰੇ ਬੋ ਰੋ ਸ਼ੀ ਕਾ ਥਾਨਾ ਲ ਰੱਬ ਬਾ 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 ਕਹਿਣਾ ਸ਼ੁਰੂ ਕਰੋ ਕਿ ਹੈ ਪਰਮੇਸ਼ਰ ਮੇਰੇ ਜੀਵਿਤ ਪਰਮੇਸ਼ਰ ਮੇਰੇ ਸਾਮਰਥੀ ਪਰਮੇਸ਼ਰ ਮੇਰੇ ਅਗਨਾ ਪਰ ਯਹਵਾ ਪਰਮੇਸ਼ਰ ਮੇਰੇ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਉਣਾ ਅਬਰਾਮ ਇਜ਼ਹਾਕ ਯਾਕੂਬ ਦੇ ਪਰਮੇਸ਼ਰ ਤੂੰ ਮੇਰਾ ਵੀ ਪਰਮੇਸ਼ਰ ਜਿਸ ਤਰ੍ਹਾਂ ਤੂੰ ਉਹਨਾਂ ਨੂੰ ਛੁਡਾਇਆ ਤੂੰ ਮੈਨੂੰ ਛੁਡਾ ਪਰਮੇਸ਼ਰ ਤੂੰ ਜਿਸ ਦਾ ਉਹਨਾਂ ਨੂੰ ਚੰਗਾ ਕੀਤਾ ਤੂੰ ਮੈਨੂੰ ਚੰਗਾ ਕਰ ਜਿਸ ਤਰ੍ਹਾਂ ਤੂੰ ਉਹਨਾਂ ਨੂੰ ਬles ਕੀਤਾ ਤੂੰ ਮੈਨੂੰ ਬles ਕਰ ਪਰਮੇਸ਼ਰ ਜਿਸ ਤਰ੍ਹਾਂ ਪਰਮੇਸ਼ਰ ਉਹ ਤੇਰੀ ਤੇਰੀ ਪ੍ਰੈਜ਼ੈਂਸ ਦੇ ਵਿੱਚ ਵਾਅਦੇ ਤੇ ਵਾਅਦੇ ਚਲੇ ਗਏ ਅੱਜ ਮੈਨੂੰ ਵਾਧਾ ਮੈਂ ਵਾਅਦਾ ਤੇ ਵਾਅਦਾ ਚਲਿਆਂ ਜਾਵਾਂ ਪਰਮੇਸ਼ਾ ਜਿਸ ਤਰ੍ਹਾਂ ਉਹਨਾਂ ਦੇ ਜੀਵਨ ਚ ਪਹਿਲਾ ਸਥਾਨ ਤੇਰਾ ਸੀ ਪਰਮੇਸ਼ਰ ਅੱਜ ਮੈਨੂੰ ਅਨੁਗ੍ਰਹਿ ਦੇ ਕਿ ਮੈਂ ਆਪਣੀ ਲਾਈਫ ਦੇ ਉਤੇ ਪਹਿਲਾ ਸਥਾਨ ਤੈਨੂੰ ਦਵਾ ਪਰਮੇਸ਼ਰ ਮੇਰਾ ਪਹਿਲਾ ਪਿਆਰ ਤੂੰ ਹੋਵੇਂ ਖੁਦਾਵੰ ਖੁਦਾ ਪਹਿਲਾ ਉੱਠ ਕੇ ਮੈਂ ਤੇਰਾ ਧੰਨਵਾਦ ਕਰਾਂ ਪਿਤਾ ਮੈਂ ਹਰ ਹਾਲਾਤ ਚ ਮੈਂ ਤੈਨੂੰ ਯਾਦ ਰੱਖਾਂ ਪਰਮੇਸ਼ਰ ਮੈਨੂੰ ਇਹ ਅਨੁਗ੍ਰਹਿ ਦੇ ਪਰਮੇਸ਼ਰ ਰੇ ਬੋਰੋਸ਼ੇ ਕੇ ਤਨੇਲੇ ਰੇ ਬਰੇਸ਼ੇ ਕੇ ਤਨੇਲੇ ਰੇ ਬਰੇਸ਼ੇ ਕੇ ਤਨੇਲੇ ਰੇ ਬਰੇ ਲਾਰਡ ਅੱਜ ਮੈਂ ਤੇਰੀ ਫਾਇ ਨੂੰ ਤੇਰੀ ਲੋਕਾਂ ਤੇ ਰਿਲੀਜ਼ ਕਰਦੀ ਪਿਤਾ ਅੱਜ ਤੇਰੇ ਅਭਿਸ਼ੇਕ ਦੇ ਕਾਰਨ ਸਾਰੇ ਜੂਲੇ ਨਾ ਦੀਆਂ ਲਾਈਫਾਂ ਚੋਂ ਨਾਸ਼ ਕੀਤੇ ਜਾਣ ਔਰ ਪਿਤਾ ਮੈਂ ਪ੍ਰਾਰਥਨਾ ਕਰਦੀ ਸਭ ਜਨ ਮੇਰੇ ਪਿੱਛੇ ਇੱਕ ਮਨ ਹੋ ਕੇ ਬੋਲਣਾ ਖੁਦਾਵਾਨ ਜੀਵਿਤ ਪਰਮੇਸ਼ਰ ਯੀਸ਼ੂ ਮਸੀਹ ਦੇ ਨਾਮ ਤੇ ਜਿੰਨੀਆਂ ਅੰਧਕਾਰ ਦੀਆਂ ਸ਼ਤਾਨੀ ਤਾਕਤਾਂ ਜਿੰਨੀਆਂ ਸਟੇਸ਼ਨਸ ਪਰਮੇਸ਼ਰ ਜਿੰਨੇ ਆਤਮਾ ਪਰਮੇਸ਼ਰ ਜਿੰਨੀਆਂ ਜਗਾਵਾ ਪਰਮੇਸ਼ਰ ਜਿੰਨੇ ਲੋਕ ਖੁਦਾਵੰ ਖੁਦਾ ਮੈਨੂੰ ਉਹਨਾਂ ਉੱਚੀਆਂ ਥਾਵਾਂ ਤੋਂ ਪਹੁੰਚਣ ਤੋਂ ਰੋਕ ਦਿਆ ਪਰਮੇਸ਼ਰ ਮੇਰੇ ਬੱਚਿਆਂ ਨੂੰ ਮੈਨੂੰ ਮੇਰੇ ਹਸਬੰਡ ਨੂੰ ਮੇਰੇ ਫਾਈਨੈਂਸ ਨੂੰ ਮੇਰੀ ਹੈਲਥ ਨੂੰ ਪਰਮੇਸ਼ਰ ਖੁਦਾਵੰ ਖੁਦਾ ਹਰੇਕ ਕੋ ਆਤਮਾ ਜੋ ਮੈਨੂੰ ਜੋ ਤੂੰ ਮੇਰੇ ਲਈ ਉੱਚੀ ਸਥਾਨ ਰੱਖੀ ਪਰ ਮੈਨੂੰ ਉਸ ਉੱਤੇ ਉਸ ਤੇ ਉੱਚੀ ਸਥਾਨ ਦੇ ਵਿੱਚ ਜਾਣ ਤੋਂ ਰੋਕ ਦਿਆ ਪਰਮੇਸ਼ਾ ਖੁਦਾਵੰ ਅੱਜ ਮੈਂ ਤੇਰੀ ਅੱਗ ਨੂੰ ਰਿਲੀਜ਼ ਕਰਦਾ ਪਿਤਾ ਔਰ ਮੈਂ ਉਹ ਸਾਰੇ ਬੰਧਨਾਂ ਨੂੰ ਤੋੜਦਾ ਵਾਂ ਤੋੜ ਦਿਆਂ ਤੇਰੀ ਫਾਇਰ ਦੇ ਦੁਆਰਾ ਔਰ ਉਹ ਓਚੀ ਸਥਾਨ ਮੇਰੀ ਆ ਓਚਾ ਸਥਾਨ ਮੇਰੇ ਬੱਚਿਆਂ ਦਾ ਮੇਰੇ ਪਰਿਵਾਰ ਦਾ ਮੇਰੇ ਫਾਈਨੈਂਸ ਦਾ ਪਰਮੇਸ਼ਾ ਅੱਜ ਤੇਰੀ ਫਾਇਰ ਖੁਦਾਵੰ ਖੁਦਾ ਕਾਰਿਆ ਕਰੇ ਤੇਰੇ ਪਵਿੱਤਰ ਆਤਮਾ ਦੀ ਅੱਗ ਉਹਨਾਂ ਚੀਜ਼ਾਂ ਤੇ ਉੱtre ਉਸ ਡੈਵਲ ਦੀ ਸਾਰੀਆਂ ਯੋਜਨਾਵਾਂ ਦੇ ਉੱਤੇ ਖੁਦਾਵੰ ਖੁਦਾ ਤੇਰੇ ਪਵਿੱਤਰ ਆਤਮਾ ਦੀ ਅੱਗ ਕੁੱtre ਅੱਗ ਕੁੱtre ਅੱਗ ਕੁੱtre ਅੱਗ ਕੁੱtre ਅੱਗ ਕੁੱtre ਹਰੇ ਕੋ ਆਤਮਾ ਜੋ ਉੱਚਾ ਸਥਾਨ ਤੁਮ ਮੇਰੇ ਲਈ ਰੱਖਿਆ ਪਰਮੇਸ਼ਰ ਔਰ ਮੇਰੀ ਗਲੋਰੀ ਨੂੰ ਜੋ ਚੁਰਾਉਂਦਾ ਪਰਮੇਸ਼ਰ ਮੇਰੇ ਮਾਹਿਮਾ ਮਾਈ ਜੀਵਨ ਨੂੰ ਚੁਰਾਉਂਦਾ ਪਰਮੇਸ਼ਰ ਉਸ ਉਤੇ ਮੈਂ ਪਵਿੱਤਰ ਆਤਮਾ ਦੀ ਅੱਗ ਦਿਨਾ ਅੱਗ ਦਿਨੀ ਫਾਇਰ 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 ਕਹਣਾ ਸ਼ੁਰੂ ਕਰੋ ਕੋ ਉੱਚੀ ਸਥਾਨ ਮੇਰੀ ਆ ਪਰਮੇਸ਼ਰ ਗਲੋਰੀਅਸ ਲਾਈਫ ਮੇਰੀ ਆ ਮੇਰੇ ਬੱਚਿਆਂ ਦੀ ਆ ਮੇਰੇ ਘਰਾਨੇ ਦੀ ਆ ਪਰਮੇਸ਼ਰ ਮੇਰੇ ਫਾਈਨੈਂਸ ਦੀ ਆ ਪਰਮੇਸ਼ਰ ਮੈਂ ਉੱਚੀ ਸਥਾਨ ਵਿੱਚ ਜਾਵਾਂਗਾ ਜੋ ਤੂੰ ਮੇਰੇ ਲਈ ਰੱਖੀ ਆ ਪਿਤਾ ਅੱਜ ਜੋ ਸਾਰੇ ਬੰਦ ਦਰਵਾਜ਼ੇ ਜੋ ਸ਼ੈਤਾਨ ਨੇ ਰੱਖੇ ਆ ਪਿਤਾ ਅੱਜ ਉਹ ਨਾ ਸਾਰੇ ਦਰਵਾਜ਼ਿਆਂ ਨੂੰ ਮੈਂ ਖੋਲਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਾਰੇ ਬੰਦ ਦਰਵਾਜ਼ੇ ਖੁੱਲ ਜਾਣ ਪਰਮੇਸ਼ਰ ਮੈਂ ਉਹਨਾਂ ਉੱਚੀਆਂ ਸਥਾਨਾਂ ਤੇ ਪਹੁੰਚ ਸਕਾਂ ਪਰਮੇਸ਼ਰ ਮੈਂ ਉਹਨਾਂ ਉੱਚੀਆਂ ਜਗਾਵਾਂ ਤੇ ਪਹੁੰਚ ਸਕਾਂ ਪਰਮੇਸ਼ਰ ਮੇਰੇ ਬੱਚੇ ਮੇਰੇ ਹਸਬੰਡ ਮੇਰੇ ਵਾਈਫ ਪਰਮੇਸ਼ਰ ਮੇਰਾ ਫਾਈਨੈਂਸ ਮੇਰੀ ਇੱਕ ਇੱਕ ਚੀਜ਼ ਪਰਮੇਸ਼ਰ ਉੱਚੀਆਂ ਸਥਾਨਾਂ ਤੇ ਪਹੁੰਚੇ ਬਾਈ ਦਾ ਪਾਵਰ ਆਫ ਦਾ ਹੋਲਿਗੋਸ ਬਾਈ ਦਾ ਪਾਵਰ ਆਫ ਦਾ ਹੋਲਿਗੋਸ ਸਾਰੇ ਬੰਧਨ ਟੁੱਟ ਜਾਣ ਸਾਰੇ ਦਰਵਾਜੇ ਖੁੱਲ ਜਾਣ ਯਿਸੂ ਮਸੀਹ ਦੇ ਜੀਵਿਤ ਨਾਵ ਵਿੱਚ ਕੁਦਾਵਨ ਕੁਦਾ ਇਹ ਪਰਮੇਸ਼ਰ ਹਾਰਿਕ ਕੋ ਆਤਮਾ ਜੋ ਨਦੀ ਅਨੋਇੰਟਿੰਗ ਨੂੰ ਲੀਕ ਕਰਦਾ ਪਰਮੇਸ਼ਰ ਜਿੰਨੀਆਂ ਦੁਸ਼ਟ ਆਤਮਾ ਨੇ ਨੇਦੀ ਥੈਲੀ ਵਿੱਚ ਸ਼ੇਧ ਕੀਤਾ ਪਰਮੇਸ਼ਰ ਔਰ ਇਹਨਾਂ ਨੂੰ ਆਤਮਾ ਵਿੱਚ ਵਧਨ ਤੋਂ ਰੋਕ ਦਿਆ ਤੇਰੇ ਮਸਾ ਵਿੱਚ ਵਧਨ ਤੋਂ ਰੋਕ ਦਿਆ ਤੇਰੇ ਆਤਮਾ ਨੂੰ ਲੈਣ ਤੋਂ ਰੋਕ ਦਿਆ ਪਰਮੇਸ਼ਰ ਅੱਜ ਮੈਂ ਤੇਰੇ ਹੌਲੀ ਗੋਜ਼ ਦੀ ਫਾਇਰ ਪਰਮੇਸ਼ਰ ਇਹਨਾਂ ਦੇ ਕਰਾਨਿਆਂ ਤੇ ਇਹਨਾਂ ਦੇ ਬੱਚਿਆਂ ਤੇ ਇਹਨਾਂ ਦੀ ਜ਼ਿੰਦਗੀ ਤੇਰੇ ਰੀਲੀਸ ਕਰਦੀਆਂ ਖੁਦਾਵਨ ਹਰ ਇੱਕ ਨੂੰ ਲੀਕਿਜ ਮੈਂ ਤੇਰੇ ਜੀਵਿਤ ਨਾਮ ਚ ਬੰਦ ਕਰਦੀਆਂ हे ਪਿਤਾ ਹਰ ਇੱਕੋ ਆਤਮਾ ਜੋ ਨਦੀ ਅਨਨਟਿੰਗ ਨੂੰ ਲੀਕ ਕਰਦਾ ਚੁਰਾਉਂਦਾ ਪਰਮੇਸ਼ਰ ਇਹਨਾਂ ਨੂੰ ਗਿਰੋਂਦਾ ਪਰਮੇਸ਼ਰ ਉਸ ਤੇ ਪਵਿੱਤਰ ਆਤਮਾ ਦੀ ਅੱਗ ਉਤਰੇ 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 ਪ੍ਰਭ ਯਸ਼ੁਮਸੀ ਦੇ ਨਾਮ ਦੇ ਚ हे ਪਰਮੇਸ਼ਰ ਜਿੰਨੀਆਂ ਦੁਸ਼ਟ ਆਤਮਾ ਪਰਮੇਸ਼ਰ ਇਹਨਾਂ ਨੂੰ ਇਸ ਦੁਨੀਆ ਦੇ ਵਿੱਚ ਪਰਮੇਸ਼ਰ confuse ਕਰ ਰਹੀਆਂ ਪਰਮੇਸ਼ਰ ਔਰ ਤੇਰੇ ਵਿੱਚ ਵਦਨ ਤੋਂ ਰੋਕ ਰਹੀਆਂ ਖੁਦਾਵਨ ਖੁਦਾ ਜੋ ਇਹਨਾਂ ਨੂੰ ਦੁਨੀਆ ਜਿੰਨੀਆਂ ਦੁਸ਼ਟ ਆਤਮਾ ਪਰਮੇਸ਼ਰ ਇਹਨਾਂ ਨੂੰ ਦੁਨੀਆਵਿਕ ਚੀਜ਼ਾਂ ਦੇ ਵਿੱਚ ਉਲਝਾ ਰਹੀਆਂ ਪਰਮੇਸ਼ਰ ਇਹਨਾਂ ਦੇ ਬੱਚਿਆਂ ਨੂੰ ਇਹਨਾਂ ਨੂੰ ਪਰਮੇਸ਼ਾ ਖੁਦਾਵਨ ਖੁਦਾ ਗਲਤ ਸੰਗਤੀ ਵਿੱਚ ਉਲਝਾਰ ਰਹੀਆਂ ਗਲਤ ਸੰਗਤੀ ਵਿੱਚ ਲੈ ਕੇ ਜਾ ਰਹੀਆਂ ਪਰਮੇਸ਼ਰ ਉਹਨਾਂ ਗਲਤ ਲੋਕਾਂ ਦੇ ਨਾਲ ਪਰਮੇਸ਼ਰ ਇਹਨਾਂ ਨੂੰ ਮਿਲਾ ਰਹੀਆਂ ਪਿਤਾ ਇਹਨਾਂ ਦੇ ਇਹਨਾਂ ਦੇ ਬੱਚਿਆਂ ਨੂੰ ਪਰਮੇਸ਼ਰ ਇਹਨਾਂ ਨੂੰ ਇਹਨਾਂ ਦੀ ਹਸਬੈਂਡ ਇਹਨਾਂ ਦੀ ਵਾਈਫ ਨੂੰ ਜੋ ਇੱਕ ਇੱਕ ਚੀਜ਼ ਨੂੰ ਪਰਮੇਸ਼ਰ ਗਲਤ ਲੋਕਾਂ ਦੀ ਵੱਲ ਲੈ ਕੇ ਜਾ ਰਹੀਆਂ ਗਲਤ ਸੰਗਤੀ ਦੀ ਵੱਲ ਲੈ ਕੇ ਜਾ ਰਹੀਆਂ ਮੇਰੇ ਨਾਲ ਇੱਕ ਮੰਮਾ ਨੂੰ ਕੇ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਹੈ ਪਰਮੇਸ਼ਵਰ ਹਰ ਇੱਕ ਕੋ ਗਲਤ ਸੰਗਤੀ ਜੋ ਮੇਰੀ ਲਾਈਫ ਵਿੱਚ ਹੈ ਮੇਰੇ ਬੱਚਿਆਂ ਮੇਰੇ ਖਰਾਨੀਆਂ ਵਿੱਚ ਪਿਤਾ ਹਰ ਇੱਕ ਕੋ ਗਲਤ ਸੰਗਤੀ ਦੇ ਉੱਤੇ ਪਰਮੇਸ਼ਾ ਹਰ ਇੱਕ ਕੋ ਗਲਤ પસંદ ਦਿੱਤੇ ਜੋ ਮੇਰੇ ਬੱਚਿਆਂ ਦੀ ਮੇਰੀ ਫੈਮਲੀ ਵਿੱਚ ਐਂਟਰ ਹੋਇਆ ਮੇਰੀ ਲਾਈਫ ਮੇਰੇ ਹਸਬੰਡ ਮੇਰੀ ਵਾਈਫ ਦੇ ਵਿੱਚ ਐਂਟਰ ਹੋਇਆ ਪਰਮੇਸ਼ਾ ਹਰ ਇੱਕ ਕੋ ਪਰਮੇਸ਼ਰ ਇਨਸਾਨ ਦੇ ਉੱਤੇ ਪਰਮੇਸ਼ਾ ਗਲਤ પસંદ ਦੇ ਉੱਤੇ ਤੇਰੇ ਪਵਿੱਤਰ ਆਤਮਾ ਦੀ ਆਗੂਤਰੇ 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 ਜਿਨਨੇ ਸ਼ੈਤਾਨੀ ਲੋਗ ਆ ਖੁਦਾਵਨ ਖੁਦਾ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ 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 ਖੁਦਾਵਨ ਖੁਦਾ ਤੇਰੀ ਆਤਮਾ ਨੇ ਟੱਚ ਕਰੇ ਪਰਮੇਸ਼ਰ ਤੇਰੀ ਸਮਰਥਨ ਨੇ ਤੇ ਉਤਰੇ ਖੁਦਾਵਨ ਖੁਦਾ ਸਾਰੇ ਬੰਧਨ ਟੁੱਟ ਜਾਣ ਸਾਰੇ ਰੋਗੀ ਰਾਈਟ ਨਾਲ ਯੇਸ਼ੂ ਮਸੀਹ ਦੇ ਨਾਮ ਦੇ ਚ ਚੰਗੇ ਹੋ ਜਾਓ ਇੱਕ ਇੱਕ ਜਨ ਸਮਰਥਿ ਪਰਮੇਸ਼ਰ ਤੇਰੇ ਕੋੜੇ ਖਾਨ ਨਾਲ ਚੰਗਾ ਹੋ ਚੁੱਕਿਆ ਇੱਕ ਇੱਕ ਜਨ ਤੇਰੀ ਤੇਰੀ ਸਮਰਥ ਦੇ ਦੁਆਰਾ ਛੁਡਾਇਆ ਗਿਆ ਪਰਮੇਸ਼ਰ ਇੱਕ ਇੱਕ ਹੰਤੇ ਤੇਰੇ ਹੋਲੀ ਗੋਦੀ ਫਾਇਰ ਉtre ਪਰਮੇਸ਼ਰ ਮਸਾ ਉtre ਪਰਮੇਸ਼ਰ ਗ੍ਰੇਸ ਉtre ਪਰਮੇਸ਼ਰ ਸਾਰੇ ਬੰਦਰਵਾਜੇ ਖੁੱਲ ਜਾਣ ਪਿਤਾ ਫੇਲਯਰ ਇਹਨਾਂ ਦੀਆਂ ਲਾਈਫਾਂ ਚੋਂ ਆਊਟ ਹੋਣ ਨੌਨਸੈਂਸ ਆਊਟ ਹੋਵੇ ਪਿਤਾ ਸਾਰੀ ਅੰਧਕਾਰ ਦੀਆਂ ਚੀਜ਼ਾਂ ਸ਼ਰਾਪਿਤ ਹੋ ਜਾਣ ਪਰਮੇਸ਼ਰ ਸਾਰੇ ਜਨਰੇਸ਼ਨ ਦੇ ਕਸ ਸ਼ਰਾਪਿਤ ਹੋ ਜਾਣ ਪਿਤਾ ਸਾਰੇ ਰੋਗ ਪਰਮੇਸ਼ਰ ਇਹਨਾਂ ਨੂੰ ਛੱਡ ਕੇ ਜਾਣ ਉਹ ਚਾਹੇ ਗਟਿਆਵਾ ਸਰਵਾਈਕਲ ਜਾਂ ਮਾਈਗਰੇਨ ਜਾਂ ਟੀਵੀ ਜਾਂ 슈ਗਰ ਜਾਂ ਪਰਮੇਸ਼ਰ ਜੁਆਇੰਟਸ ਪੇਨ ਜਾਂ ਪਰਮੇਸ਼ਰ ਮਾਈਗਰੇਨ ਜਾਂ ਪਰਮੇਸ਼ਰ ਹਰ ਸਰ ਦਰਦ ਪਰਮੇਸ਼ਰ ਅੱਖਾਂ ਦੀਆਂ ਖੁਦਾਵਨ ਅੰਦੀਆਂ ਗੁੰਗੀਆਂ ਬਹਿਰੀਆਂ ਆਤਮਾਵਾਂ ਜੋ ਨਦੀ ਲਾਈਵ ਦੇਤੇ ਕੰਮ ਕਰ ਰਹੀਆਂ ਪਰਮੇਸ਼ਾ ਹਰ ਰੋਗ ਇਹਨਾਂ ਦੀ ਬਾਡੀ ਚੋਂ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਹਾਰਟ ਪ੍ਰੋਬਲਮ ਨਾਰਮਲ ਹੋਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਚ ਇਹਨਾਂ ਦਾ ਹਾਰਟ ਨਾਰਮਲ ਹੋਵੇ ਖੁਦਾਵਨ ਖੁਦਾ ਤੇਰੇ ਜੀਵਿਤ ਨਾਮ ਵਿੱਚ ਸਾਰੇ ਪਤਾ ਬਲੱਡ ਦੇ ਰੋਗ ਇਹਨਾਂ ਨੂੰ ਛੱਡ ਕੇ ਜਾਣ ਅੰਤੜੀਆਂ ਦੇ ਰੋਗ ਛੱਡ ਕੇ ਜਾਣ ਹਰ ਸਰ ਖੁਦਾਵਨ ਹਰ ਸਵੈਲਿੰਗ ਇਹਨਾਂ ਦੀ ਬਾਡੀ ਚੋਂ ਆਊਟ ਹੋਵੇ ਯੀਸ਼ੂ ਮਸੀਹ ਦੇ ਨਾਮ ਦੇ ਚ ਖੁਦਾਵਨ ਖੁਦਾ ਇਹਨਾਂ ਦੇ ਸਾਰੇ ਜਖਮ ਸੁੱਕ ਪ੍ਰਭੂ ਯਸ਼ੁ ਮਸੀਹ ਦੇ ਨਾਮ ਦੇ ਚ ਖੁਦਾਵਨ ਖੁਦਾ ਤੇਰਾ ਆਤਮਾ ਨੂੰ ਟੱਚ ਕਰੇ ਟੱਚ ਕਰੇ ਟੱਚ ਕਰੇ ਪਵਿੱਤਰ ਆਤਮਾ ਟੱਚ ਕਰ ਟੱਚ ਕਰ ਟੱਚ ਕਰ ਖੁਦਾਵਨ ਖੁਦਾ ਟੱਚ ਕਰ ਟੱਚ ਕਰ ਟੱਚ ਕਰ ਪਵਿੱਤਰਾਤਨਾ ਇੱਕ ਇੱਕ ਜਨ ਚੰਗਾ ਹੋ ਜਾਵੇ ਛੁੜਾਇਆ ਜਾਵੇ ਤੇਰੀ ਆਤਮਾ ਦੇ ਨਾਲ ਪਿਤਾ ਅੱਜ ਦੇ ਦਿਨ ਚ ਮੈਂ ਤੇਰੇ ਲੋਕਾਂ ਨੂੰ ਬles ਕੋ ਸ਼ਿੱਟ ਕਰਦੀਆਂ ਤੇਰੀ ਚੰਗਿਆਈ ਦੀ ਘੋਸ਼ਣਾ ਕਰਦੀਆਂ ਪਿਤਾ ਇੱਕ ਇੱਕ ਜਨ ਦੀ ਅੱਜ ਦੇ ਸਾਰੇ ਕੰਮਾਂ ਤੇ ਤੇਰੀ ਬਰਕਤ ਨੂੰ ਮੰਗਦੇ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਕਰ ਪਿਤਾ ਹਰ ਬੈਡ ਨਿਊਜ਼ ਨੂੰ ਹਰ ਐਕਸੀਡੈਂਟਰੀ ਸਪਿਰਿਟ ਨੂੰ ਉਹ ਡੈੱਥ ਦੀ ਗੰਦੀ ਆਤਮਾ ਨੂੰ ਸ਼ੈਤਾਨ ਦੀਆਂ ਸਾਰੀਆਂ ਬੁਰੀਆਂ ਪਲੈਨਿੰਗਸ ਦੇ ਉੱਤੇ ਮੈਂ ਹੌਲੀ ਗੋਸ ਦੀ ਫਾਇਰ ਜਿੰਨੀ ਪਿਤਾ ਉਹਨਾਂ ਨੂੰ ਮੈਂ ਕੈਨਸਲ ਕਰਦੀ ਤੇਰੇ ਜੀਵਿਤ ਨਾਮ ਚੋਰ ਤੇਰੇ ਲੋਕ ਜਿੱਥੇ ਜਾਨ ਪਰ ਬਾਦਸ਼ਾਹੀ ਹੋਣ ਅਨਨਟਡ ਹੋਣ ਅਫੈਕਟਿਵ ਹੋਣ ਪਰਮੇਸ਼ਰ ਇਹਨਾਂ ਦੇ ਕਰਾਨੇ ਅਨਨਟਡ ਅਫੈਕਟਿਵ ਹੋਣ ਪਿਤਾ ਜਿਹੜਾ ਆਤਮਾ ਪਰਮੇਸ਼ਰ ਇਹਨਾਂ ਨੂੰ ਚਲਾਵੇ ਇਹਨਾਂ ਨੂੰ ਬles ਕਰੇ ਇਹਨਾਂ ਦੀਆਂ ਕੰਮਾਂ ਦੀ ਪਲੇਸਿਸ ਤੇ ਪਰਮੇਸ਼ਰ ਇਹਨਾਂ ਨੂੰ ਉੱਚੇ ਸਥਾਨਾਂ ਤੇ ਲੈ ਕੇ ਜਾਵੇ ਇਹਨਾਂ ਦੇ ਡਾਕੂਮੈਂਟਸ ਇਹਨਾਂ ਦੀਆਂ ਫਾਈਲਸ ਬles ਕਰ ਪਿਤਾ ਇਨਾਂ ਦੀ ਜੌਬ ਬles ਕਰ ਇਹਨਾਂ ਦੇ ਫਾਈਨੈਂਸ ਬles ਕਰ ਪਰਮੇਸ਼ਰ ਤੇਰਾ ਰੂ ਅੱਜ ਦੇ ਦਿਨ ਚ ਵੱਡੀਆਂ ਗਵਾਹੀਆਂ ਨੂੰ ਦਿਖਾਵੇ ਇਹਨਾਂ ਦੀ ਲਾਈਫ ਦੇ ਉੱਤੇ ਔਰ ਇਹ ਬਿਗ ਬਿਗ ਟੈਸਟਮਨੀਸ ਦੇ ਨਾਲ ਵਾਪਸ ਆਉਣ ਤੇਰੀ ਮਹਿਮਾ ਕਰਦਿਆਂ 다ਊਦ ਦੀ ਤਰ੍ਹਾਂ ਨੱਚਦਿਆਂ ਕੁੱਦਦਿਆਂ ਪਰਮੇਸ਼ਰ ਤੇਰੇ ਪਵਨ ਦੇ ਵਿੱਚੋਂ ਔਰ ਖੁਦਾਵੰ ਤੇਰੀ ਹੀਲਿੰਗ ਨੂੰ ਲੈਣ छुटਕਾਰਿਆਂ ਨੂੰ ਲੈਣ ਤੇਰੀ ਬlesਿੰਗ ਨੂੰ ਲੈਣ ਤੇਰੇ ਸੂ ਸਮਾਚਾਰ ਨੂੰ ਸੁਣਾਉਣ ਪ੍ਰਭੂ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਚ ਸਭ ਬੋਲੋ ਆਮੀਨ ਆਮੀਨ